jaito ਤੋਂ ਆਇਆ, ਨਾਲ ਹੀ ਪਰਲੀ ਗਲੀ 'ਚ sukhbir badal ਦਾ ਵੀ ਸੀ। ਉਹ ਕੀ ਹੁੰਦਾ ਪਰਿਵਾਰ ਬਚਾਓ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ ਹੈ, ਕਿਉਂਕਿ ਮੰਦਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ।
ਹੁਣ ਭਗਵੰਤ ਮਾਨ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਸ਼ਰਾਬੀ, ਸ਼ਰਾਬੀ, ਸ਼ਰਾਬੀ। ਇਕੱਲਾ ਬੰਦਾ ਹੈ ਜਿਹਦੀ ਬੇਟੀ ਨੇ ਕਿਹਾ ਕਿ ਇਹ ਤੋਂ ਮਾੜਾ ਬੰਦਾ ਨਹੀਂ ਕੋਈ।
ਪੰਜਾਬ ਦੇ ਇਤਿਹਾਸ ਵਿੱਚ ਜੈਤੋ ਮੋਰਚੇ ਦੀ ਵੱਡੀ ਮਹੱਤਤਾ ਹੈ। ਇਸ ਮੋਰਚੇ ਨੂੰ ਦੇਸ਼ ਦੀ ਆਜ਼ਾਦੀ ਦੀ ਲਹਿਰ ਦਾ ਮੁੱਢ ਬੰਨ੍ਹਣ ਵਾਲੇ ਮੋਰਚੇ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਇਤਿਹਾਸਕ ਸ਼ਹਿਰ ਜੈਤੋ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਨਵਾਂ ਮੋਰਚਾ ਲਾਇਆ। ਦੋਵੇਂ ਆਗੂ ਆਪੋ ਆਪਣੀ ਪਾਰਟੀ ਦੇ faridkot lok sabha ਹਲਕੇ ਤੋਂ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਇੱਕੋ ਦਿਨ ਅਤੇ ਲਗਭਗ ਇੱਕੋ ਸਮੇਂ ਜੈਤੋ ਵਿੱਚ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਪੁਰਾਣੇ ਸਾਥੀ ਅਤੇ ਉਮੀਦਵਾਰ karamjit anmol ਦੇ ਹੱਕ ਵਿੱਚ ਰੋਡ ਸ਼ੋਅ ਕੀਤਾ। ਇਸੇ ਰੋਡ ਸ਼ੋਅ ਵਾਲੀ ਥਾਂ ਦੇ ਨੇੜੇ ਹੀ ਸਾਬਕਾ ਉੱਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ shiromani akali dal ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਦੇ ਹੱਕ ਵਿੱਚ ਰੈਲੀ ਕੀਤੀ। ਇਹਨਾਂ ਦੋਹਾਂ ਆਗੂਆਂ ਦੀ ਬੋਲਬਾਣੀ ਤੋਂ ਅਹਿਸਾਸ ਹੁੰਦਾ ਹੈ ਕਿ ਜਿਵੇਂ-ਜਿਵੇਂ lok sabha ਚੋਣਾਂ ਲਈ ਪ੍ਰਚਾਰ ਸਿਖਰ ਵੱਲ ਜਾ ਰਿਹਾ ਹੈ, ਉਵੇਂ-ਉਵੇਂ ਸਿਆਸਤ ਹੋਰ ਨਿਘਾਰ ਵੱਲ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਸਮੇਂ ਜਿਹੜੀਆਂ ਰੈਲੀਆਂ ਕਰਦੇ ਨੇ, ਉਹਨਾਂ 'ਚ ਜ਼ਿਆਦਾ ਸਮਾਂ aam aadmi party ਅਤੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਸ਼ਬਦੀ ਹਮਲੇ ਕਰਨ ਵਿੱਚ ਹੀ ਲਾਉਂਦੇ ਨੇ। ਇੱਥੇ ਵੀ ਉਹਨਾਂ 22 ਮਿੰਟ ਦੇ ਭਾਸ਼ਣ ਵਿੱਚ 16 ਮਿੰਟ ਸੂਈ ਮੁੱਖ ਮੰਤਰੀ ਅਤੇ aam aadmi party ਉੱਤੇ ਹੀ ਰੱਖੀ। ਉਹਨਾਂ ਤਾਂ ਵੋਟਰਾਂ ਨੂੰ ਝਾੜੂ ਤੀਲਾ ਤੀਲਾ ਕਰਨ ਅਤੇ ਇਸ ਨੂੰ ਅੱਗ ਲਾ ਕੇ ਜਲਾ ਦੇਣ ਦੀ ਗੱਲ ਵੀ ਆਖੀ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸੁਖਬੀਰ ਬਾਦਲ ਨੂੰ ਭਗਵੰਤ ਮਾਨ ਫੋਬੀਆ ਹੋ ਗਿਆ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵੀ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਦੇਸ਼ ਵਿੱਚ ਕੌਮੀ ਪੱਧਰ ਉੱਤੇ ਇੰਡੀਆ ਗੱਠਜੋੜ ਵਿੱਚ ਹਿੱਸਾ ਹੋਣ ਕਰਕੇ ਉਹ congress ਖਿਲਾਫ ਓਨਾ ਖੁੱਲ੍ਹ ਕੇ ਨਹੀਂ ਬੋਲਦੇ, ਫਿਰ ਮਗਰ ਬਚਦੇ ਅਕਾਲੀਆਂ ਉੱਤੇ ਹੀ ਤਵਾ ਲਾ ਕੇ ਡੰਗ ਟਪਾਉਂਦੇ ਨੇ। ਦੋਵੇਂ ਆਗੂਆਂ ਦੀ ਸ਼ਬਦਾਵਲੀ ਅਤੇ ਨਿੱਜੀ ਹਮਲੇ ਸਿਹਤਮੰਦ ਸਮਾਜ ਦੀ ਸਿਰਜਣਾ ਵਾਲੇ ਨਹੀਂ। ਸੁਖਬੀਰ ਬਾਦਲ ਨੂੰ ਹੁਣ ਤੱਕ ਮੰਦਬੁੱਧੀ ਦੱਸਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਕਹਿਣ ਲੱਗੇ ਨੇ ਕਿ ਅਸਲ ਵਿੱਚ ਸੁਖਬੀਰ ਬਾਦਲ ਮੰਦਬੁੱਧੀ ਤੋਂ ਵੀ ਅੱਗੇ ਬੰਦਬੁੱਧੀ ਨੇ। ਉਧਰ ਸੁਖਬੀਰ ਬਾਦਲ ਲੋਕਾਂ ਨੂੰ ਮਿਹਣੇ ਮਾਰਦੇ ਹੋਏ ਮੁੱਖ ਮੰਤਰੀ ਨੂੰ ਸ਼ਰਾਬੀ ਕਹਿ ਕੇ ਭੰਡਦੇ ਨੇ। shiromani akali dal ਦੀ ਪੰਜਾਬ ਬਚਾਓ ਯਾਤਰਾ ਉੱਤੇ ਤੰਜ਼ ਕਰਦੇ ਹੋਏ ਮੁੱਖ ਮੰਤਰੀ ਕਹਿੰਦੇ ਨੇ ਕਿ ਸੁਖਬੀਰ ਬਾਦਲ ਤਾਂ ਅਸਲ ਵਿੱਚ ਪਰਿਵਾਰ ਬਚਾਉਂਦੇ ਫਿਰਦੇ ਨੇ। ਜੈਤੋ ਅਤੇ ਮੋਗਾ ਵਿੱਚ karamjit anmol ਦੇ ਹੱਕ ਵਿੱਚ ਕੀਤੇ ਰੋਡ ਸ਼ੋਅ ਦੌਰਾਨ ਕੁਝ ਇਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਨਿਸ਼ਾਨਾ ਸਿੱਧਿਆ।
ਮੈਨੂੰ ਪਤਾ ਲੱਗਿਆ ਅੱਜ ਇੱਥੇ ਪਰਿਵਾਰ ਬਚਾਓ ਵੀ ਆਏ ਹੋਏ ਆ।
ਇੱਥੇ ਹੀ ਮੋਰਚਾ ਲੱਗਿਆ ਸੀ, ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂਹ 'ਚ ਜ਼ਹਿਰ ਪਾਈ ਸੀ। ਪਤਾ ਹੈ ਨਾ? ਜੇ ਨਹੀਂ ਪਤਾ, ਯਾਦ ਕਰਾ ਦਿਓ ਇਹਨਾਂ ਨੂੰ। ਇਹਨਾਂ ਤੋਂ ਕੀ ਉਮੀਦ ਕਰੋਗੇ? ਜਾਂਦੀ ਆਵਾਜ਼ ਆਪਣੀ ਤਾਂ ਸਾਰੇ ਪੰਜਾਬ ਜਾਂਦੀ ਹੈ, ਆਪਣੀ ਆਵਾਜ਼ ਤਾਂ ਪੂਰੇ ਦੇਸ਼ 'ਚ ਜਾਂਦੀ ਹੈ। ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ। ਨਾਲ ਹੀ ਪਰਲੀ ਗਲੀ 'ਚ sukhbir badal ਦਾ ਵੀ ਸੀ, ਉਹ ਕੀ ਹੁੰਦਾ ਪਰਿਵਾਰ ਬਚਾਓ, ਹੈਨਾ? ਤੇ ਉਹ ਪਰਿਵਾਰ ਬਚਾਓ ਚੱਲ ਰਿਹਾ ਸੀ, ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ। ਉਹਨਾਂ ਤੋਂ ਹੁਣ ਪਰਿਵਾਰ ਵੀ ਜਾਣੋਂ ਹਟ ਗਿਆ ਵੀ ਛੱਡੋ ਪਰੇ, ਇਹਦਾ ਕੀ ਹੈ ਕਮਲੇ ਦਾ, ਇਹਦਾ ਜੋ ਕਹਿੰਦਾ ਫਿਰਦਾ। ਕਿਉਂਕਿ ਮੰਦਬੁੱਧੀ ਵੀ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਸੋ ਇਸ ਕਰਕੇ ਉਹਨਾਂ ਦੇ ਮਗਰ ਨਾ ਲੱਗਿਓ, ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਅਸੀਂ ਪੰਜਾਬ ਬਚਾਉਂਦੇ ਫਿਰਦੇ ਹਾਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ, ਰੰਗਲਾ ਪੰਜਾਬ ਬਣਾਈਏ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗਾਂ ਭਰਤੀਆਂ, ਗੱਡੀਆਂ ਭਰਤੀਆਂ, ਤੇ ਦੂਜੇ ਪਾਸੇ ਆ ਨੇ ਆ ਜਿਹੜੇ ਆਏ ਹੋਏ ਨੇ sukhbir ਹੋਰੀ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਪਾਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ, ਨਕਸ਼ੇ ਬਣੇ ਪਏ ਨੇ। ਮੈਂ ਆਪ ਤਾਂ ਪੈਸੇ ਖਾਣੇ ਨਹੀਂ, ਪੈਸੇ ਖਵਾਉਣ, ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ। ਆਪ ਤਾਂ ਮੈਂ ਖਾਣੇ ਨਹੀਂ, ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ। ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਐ, ਪਹਾੜਾਂ 'ਚ ਸੁੱਖ ਵਿਲਾਸ ਹੋਰੀ ਬਣਾ ਰੱਖਿਆ। ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ, ਦੱਸ ਦਿਓ ਕਿ ਐਂ ਕਹਿ ਕੇ ਗਿਆ ਅੱਜ। ਤੇ ਆਹ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ, ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ। ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ, ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਬਾਹਰ ਤਾਪਮਾਨ ਕਿੰਨਾ, ਅੰਗਰੇਜ਼ੀ 'ਚ ਪੁੱਛਦਾ ਆਪਦੇ ਅਫਸਰਾਂ ਨੂੰ। ਮੈਨੂੰ ਕਈ ਅਫਸਰ, ਕਿਉਂਕਿ ਅਫਸਰ ਤਾਂ ਸਰਕਾਰ ਦੇ ਹੀ ਨੇ, ਉਹ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਐਂ ਪੁੱਛਦਾ, "How much is the temperature?" ਕਹਿੰਦਾ, ਅਸੀਂ ਕਹਿੰਦੇ, "Sir, 40 degree." "Oh my God, it's too hot, too hot." ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ, ਫਿਰ ਪੰਜਾਬ ਬਚਾਉਣ ਚੱਲਾਂਗੇ 2 ਘੰਟੇ। ਇਹ ਹੈਗੇ ਟੈਂਪਰੇਚਰ ਪੁੱਛ ਕੇ ਜਾਣ ਵਾਲੇ। ਅਸੀਂ 25 25, 30 30 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਆਹ ਫਰਕ ਹੈ ਬਸ ਆਪਣਾ।
ਇਸ ਤੋਂ ਬਾਅਦ ਉਹ ਸੰਗਰੂਰ ਤੋਂ congress ਦੀ ਟਿਕਟ ਉੱਤੇ ਚੋਣ ਲੜ ਰਹੇ ਸੁਖਪਾਲ ਸਿੰਘ ਖਹਿਰਾ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਨੇ। ਮੁੱਖ ਮੰਤਰੀ ਕਹਿੰਦੇ ਨੇ ਕਿ ਪੰਜਾਬ ਸਭਨਾਂ ਦਾ ਸਾਂਝਾ ਅਤੇ ਇੱਥੇ ਬਹੁਤ ਸਾਰੇ ਲੋਕ ਕੰਮ ਕਰਨ ਆਉਂਦੇ ਨੇ ਅਤੇ ਸਾਰੇ ਵਾਹਿਗੁਰੂ ਬੋਲ ਕੇ ਸੌਂਦੇ ਨੇ।
ਪੰਜਾਬ 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ। ਪੰਜਾਬ 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ, ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ, ਵਾਹਿਗੁਰੂ ਕਹਿ ਕੇ ਸੌਂਦੇ ਨੇ। ਆ ਹੁਣ ਪਿੱਛੇ ਜੇ ਮੈਨੂੰ ਪਤਾ ਲੱਗਿਆ, ਆ ਜਿਹੜਾ ਸੰਗਰੂਰ ਤੋਂ ਖੜਾ, ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖਹਿਰਾ, ਉਹ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ, ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਆ ਕਿੱਥੋਂ ਆਇਆ ਤੂੰ। ਇਹ ਦੇਖੋ, ਪੰਜਾਬ ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ 'ਚ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ, ਇਹ ਗਲਤ ਗੱਲ ਹੈ। ਦੇਖੋ, ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦਾ ਜਿਹੜਾ ਇੱਥੇ, ਉਹ ਭੁੱਖਾ ਨਹੀਂ ਮਰਦਾ ਇੱਥੇ। ਸੋ ਇਸ ਕਰਕੇ ਇਹੋ ਜਿਹੀ ਮਾਨਸਿਕਤਾ ਜਿਹੜੀ ਹੈ ਉਹਦੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐ ਕਿਵੇਂ ਹੋ ਜਾਊਗਾ।
jaito ਅਤੇ ਮੋਗਾ ਹਲਕਿਆਂ ਵਿੱਚ aam aadmi party ਨੂੰ ਪਹਿਲੇ ਮਿਲੇ ਸਹਿਯੋਗ ਲਈ ਧੰਨਵਾਦ ਕਰਦਿਆਂ ਉਹ lok sabha ਚੋਣਾਂ ਵਿੱਚ ਵੀ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕਰਦੇ ਨੇ। ਭਗਵੰਤ ਮਾਨ ਕਹਿੰਦੇ ਨੇ ਕਿ 1 ਜੂਨ ਨੂੰ ਪੰਜਾਬੀਆਂ ਦੀ ਡਿਊਟੀ ਖਤਮ ਹੋ ਜਾਵੇਗੀ ਅਤੇ ਉਹਨਾਂ ਦੀ ਸ਼ੁਰੂ ਹੋ ਜਾਏਗੀ। ਫਿਰ ਉਹ ਪੰਜਾਬ ਨੂੰ ਰੰਗਲਾ ਅਤੇ ਸੋਨੇ ਦੀ ਚਿੜੀ ਬਣਾਉਣ ਦੇ ਨਾਲ ਹੀ ਸਹੂਲਤਾਂ ਦੀ ਬਰਸਾਤ ਸ਼ੁਰੂ ਕਰ ਦੇਣਗੇ।
1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ, ਭਗਵੰਤ ਮਾਨ ਦੀ ਜ਼ਿੰਮੇਵਾਰੀ ਸ਼ੁਰੂ। ਫੇਰ ਦੇਖਾਂਗੇ ਇਹਨਾਂ ਨੂੰ, ਜਦੋਂ ਇਹਨਾਂ ਦੇ ਮੂੰਹ ਬੰਦ ਹੋ ਗਏ ਨਾ, ਉਸ ਤੋਂ ਬਾਅਦ ਸੋਨੇ ਦੀ ਚਿੜੀ ਬਣਾਉਣਾ ਜਿਹੜਾ ਪੰਜਾਬ ਦਾ ਸੁਪਨਾ ਹੈ ਉਹ ਕਰਾਂਗੇ। ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ। ਆਹ ਢੇਰੀ 'ਚ ਤਾਂ ਤੇਲ ਹੀ ਤੇਲ ਹੈ ਬਈ। 2.25 ਸਾਲ ਹੋ ਗਏ, 1 ਰੁਪਈਏ ਦਾ ਆਵਾਜ਼ਾਰ ਨਹੀਂ ਬਈ। 1 ਰੁਪਈਏ ਦਾ ਇਲਜ਼ਾਮ ਲਾ ਦੇ ਕੋਈ 2.25 ਸਾਲ 'ਚ, 1 ਰੁਪਈਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ, ਉਹ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਿਹਾ ਕੱਢ ਦਿਓ, ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਸਾਤ ਕਿਵੇਂ ਹੁੰਦੀ ਹੈ। ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ, ਇਨਕਲਾਬ।
shiromani akali dal ਦੇ ਪ੍ਰਧਾਨ sukhbir ਸਿੰਘ badal ਵੀ ਘੱਟ ਨਹੀਂ। ਹਰ ਰੈਲੀ ਵਾਂਗ ਉਹ jaito ਵਿੱਚ ਵੀ ਦੁਹਰਾਉਂਦੇ ਨੇ ਕਿ ਭਗਵੰਤ ਮਾਨ ਮੁੱਖ ਮੰਤਰੀ ਕਹਾਉਣ ਦੇ ਕਾਬਲ ਨਹੀਂ। ਮੁੱਖ ਮੰਤਰੀ ਨੂੰ ਸ਼ਰਾਬੀ ਦੱਸਦੇ ਹੋਏ sukhbir badal ਕਹਿੰਦੇ ਨੇ ਕਿ ਸ਼ਰਾਬ ਪੀ ਕੇ ਮੁੱਖ ਮੰਤਰੀ ਦਰਬਾਰ ਸਾਹਿਬ ਚਲੇ ਜਾਂਦੇ ਨੇ ਅਤੇ ਸ਼ਰਾਬ ਪੀ ਕੇ ਹੀ ਤਖਤ ਸਾਹਿਬ ਉੱਤੇ। ਫਿਰ ਉਹ ਮੁੱਖ ਮੰਤਰੀ ਦੀ ਬੇਟੀ ਦਾ ਜ਼ਿਕਰ ਛੇੜ ਲੈਂਦੇ ਨੇ।
ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਐਂ ਕਰਦੇ ਹੋ ਜਿਵੇਂ ਝਾੜੂ ਵਾਲਿਆਂ ਨੇ ਬੜਾ ਖੁਸ਼ ਕੀਤਾ ਹੋਣਾ ਸਾਰਿਆਂ ਨੂੰ। ਆਹ ਝਾੜੂ ਵਾਲਿਆਂ ਨੇ ਪੰਜਾਬ ਬਰਬਾਦ ਕਰਤਾ।
jaito ਹਲਕੇ ਨਾਲ ਮੇਰਾ ਬਹੁਤ ਪੁਰਾਣਾ ਸੰਬੰਧ ਹੈ। ਮੈਂ ਆਪਣੀ ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ ਹੈ। ਤੁਹਾਡਾ ਹਲਕਾ ਪੰਥਕ ਹਲਕਾ ਹੈ, ਪਰ ਝਾੜ ਘੱਟ ਦਿੰਦੇ ਹੋ ਤੁਸੀਂ।
ਇਸ ਵਾਰ ਪੂਰਾ ਦੇਣਗੇ ਜੀ।
ਐਤਕੀਂ ਪੂਰਾ ਕਰਦੇ ਹੋ। ਹੁਣ ਭਗਵੰਤ ਮਾਨ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਸ਼ਰਾਬੀ। ਉਹ ਥਾਣੇਦਾਰ ਜੀ, ਗੱਲ ਕਰੇ ਕੁਛ ਯਾਰ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਕੀ ਕਰਦੇ ਹੋ? ਹੈਂ ਕਰਦੇ ਹੋ ਨਾ, ਫੜ ਕੇ ਅੰਦਰ ਕਰ ਦਿੰਦੇ ਹੋ। ਤੁਸੀਂ ਤਿਆਰ ਰਹੋ, ਮੁੱਖ ਮੰਤਰੀ ਆਉਣ ਵਾਲਾ, ਸ਼ਰਾਬ ਨਾਲ ਡੱਕਿਆ ਪਿਆ। ਜਿਹੜਾ ਮੁੱਖ ਮੰਤਰੀ ਸਵੇਰੇ ਹੀ ਬੋਤਲ ਦੋ ਬੋਤਲਾਂ ਪੀ ਕੇ ਸਰਕਾਰ ਚਲਾਉਂਦਾ ਹੈ, ਉਹ ਕੋਈ ਮੁੱਖ ਮੰਤਰੀ ਹੈ? ਆ ਤੁਸੀਂ bathinda ਏ ਦੇਖਿਆ ਕੀ ਜਲੂਸ ਕੱਢਿਆ? ਜਿਹਨੇ ਉਹ video ਦੇਖੀ ਹੈ ਨਾ, ਸਿਰ 'ਤੇ ਬੋਤਲ ਪਾਣੀ ਦੀ ਸਿੱਟਦਾ, ਕਿਹਨਾਂ ਨੇ ਦੇਖੀ? ਹੱਥ ਖੜੇ ਕਰਿਓ।
ਪਹਿਲਾਂ ਪੀਤਾ ਜੀ, ਉਹ ਜੂਠਾ ਪਾਣੀ ਸਿਰ ਤੇ ਪਹਿਲਾਂ ਪੀਤਾ ਵੀ।
ਉਹਨੇ ਪੀਤਾ, ਉਹ ਚੜ ਗਈ ਜਿਆਦੀ ਦਿਮਾਗ ਨੂੰ ਨਾ, ਠੰਡੀ ਕਰ ਰਿਹਾ ਸੀ ਸਿਰ।
ਉਹ ਜੂਠਾ ਸਿਰ 'ਚ ਪਾਈ ਗਿਆ ਜੀ।
ਹਾਂ, ਇਹਨੂੰ ਕੋਈ ਲੱਲੀ। ਹੁਣ ਦੇਖੋ, ਹੁਣ ਆਪਾਂ ਕਹਿੰਦੇ ਆ ਸ਼ਰਾਬ ਪੀ ਕੇ ਦਰਬਾਰ ਸਾਹਿਬ ਚਲੇ ਜਾਂਦਾ, ਸ਼ਰਾਬ ਪੀ ਕੇ ਤਖਤ ਸਾਹਿਬ ਚਲੇ ਜਾਂਦਾ, ਇਹਨੂੰ ਕੋਈ ਫਿਕਰ ਹੈ? ਦੇਖੋ, ਇੱਕ ਇਕੱਲਾ ਬੰਦਾ ਹੈ ਜਿਹਦੀ ਬੇਟੀ ਨੇ ਕਿਹਾ ਕਿ ਇਹ ਤੋਂ ਮਾੜਾ ਬੰਦਾ ਨਹੀਂ ਕੋਈ, ਨਹੀਂ ਤਾਂ ਬੇਟੀਆਂ ਤਾਂ ਆਪਣੇ ਬਾਪ ਨਾਲ ਸਭ ਤੋਂ ਜ਼ਿਆਦਾ ਪਿਆਰ ਕਰਦੀਆਂ। ਆਪਣੀ ਤੁਸੀਂ ਦੇਖਿਆ ਹੋਣਾ video, ਇਹਦੀ ਬੇਟੀਆਂ ਦੀ ਫੋਟੋ ਸੀ, ਪ੍ਰੈਸ ਵਾਲੇ ਪੁੱਛਿਆ ਕੌਣ ਹੈ? ਨਹੀਂ, ਸਾਡੀਆਂ ਰਿਸ਼ਤੇਦਾਰ ਹੈ। ਆਪਣੀ ਬੇਟੀਆਂ ਨੂੰ ਨਹੀਂ ਪਛਾਣਦਾ, ਇਹ ਜੇ ਕਿਰਦਾਰ ਹੈ। ਆ ਜਿਹੜਾ ਇਹਦਾ ਜਿਹੜਾ ਹੈਗਾ ਇੱਥੋਂ ਉਮੀਦਵਾਰ ਅਨਮੋਲ, ਉਹ ਇਕੱਠੇ ਪਾਰਟਨਰ ਹੈ, ਇਕੱਠੇ ਸ਼ਰਾਬ ਪੀਂਦੇ ਆ, ਇਕੱਠੇ ਸਾਰੇ। ਮਤਲਬ ਇਹਦਾ ਵੀ ਵਿਆਹ ਦੋ ਇੱਕ ਦੋ ਵਾਰ ਹੋਣ ਵਾਲਾ ਹੋਊਗਾ, ਇਹ ਕਰ ਲੂਗਾ। ਆ ਇਕੱਠੇ ਯਾਰ ਹੈ। ਅੱਗੇ ਪੰਜਾਬ ਨੂੰ ਡੁਬੋਤਾ, ਹੁਣ ਤੁਸੀਂ faridkot ਨੂੰ ਡੁਬੋਣਾ ਚਾਹੁੰਦੇ ਹੋ। ਪਹਿਲੇ ਤੁਹਾਡੇ ਕੋਲੇ ਉਹ ਸੀ ਦੂਜਾ ਕਿਹੜਾ ਆਇਆ ਸੀ ਇਹਦੇ ਹੈ ਐਮਪੀ ਬਣਾਇਆ ਤੁਸੀਂ ਮੁਹੰਮਦ ਸਦੀਕ, ਕਿੰਨੀ ਦੋ ਵਾਰ ਬਣਿਆ? ਇੱਕ ਵਾਰ ਮੁਹੰਮਦ ਸਦੀਕ। 10 ਸਾਲ ਤੁਸੀਂ ਆਹ parliament ਦੇ ਵੀ ਖਰਾਬ ਕਰ ਲਏ। ਉਹ ਤਾਂ ਉੱਥੇ ਬੈਠਾ ਰਹਿੰਦਾ ਸੀ ਸੌਂ ਕੇ, ਬਸ ਕੀ ਲੈਣਾ ਕੀ ਹੈ।
ਇਸ ਤੋਂ ਬਾਅਦ ਉਹ ਅਰਵਿੰਦ ਕੇਜਰੀਵਾਲ ਦੀ ਨਿਖੇਧੀ ਕਰਦੇ ਹੋਏ jaito ਦੇ ਵਿਧਾਇਕ ਉੱਤੇ ਵੱਡਾ ਹਮਲਾ ਬੋਲਦੇ ਨੇ ਅਤੇ ਕਈ ਗੰਭੀਰ ਇਲਜ਼ਾਮ ਲਾਉਂਦੇ ਨੇ। ਉਹ ਸਰਕਾਰ ਵੱਲੋਂ ਕੀਤੇ ਵਾਅਦੇ ਮੁਤਾਬਕ ਔਰਤਾਂ ਨੂੰ ਮਹੀਨੇ ਦੇ ਹਜ਼ਾਰ ਹਜ਼ਾਰ ਰੁਪਏ ਨਾ ਮਿਲਣ ਦਾ ਮੁੱਦਾ ਚੁੱਕਦੇ ਨੇ। sukhbir badal ਪੰਜਾਬੀਆਂ ਨੂੰ ਤਜਰਬੇ ਕਰਨੇ ਛੱਡ ਦੇਣ ਦੀ ਅਪੀਲ ਕਰਦੇ ਹੋਏ ਕਹਿੰਦੇ ਨੇ ਕਿ ਇਸੇ ਚੱਕਰ ਵਿੱਚ ਪੰਜਾਬ ਪਹਿਲਾਂ ਹੀ 10 ਸਾਲ ਪਿੱਛੇ ਚਲਾ ਗਿਆ ਹੈ।
ਝਾੜੂ ਵਾਲੇ ਆਏ, ਕੰਧ ਤੇ ਲਿਖਦਾ ਕਿ ਝਾੜੂ ਨੂੰ ਵੋਟਾਂ ਪਾ ਦਿਓ, ਕੇਜਰੀਵਾਲ ਲਿਆਓ। ਹੁਣ ਲੱਭੋ ਕੇਜਰੀਵਾਲ ਨੂੰ ਕਿੱਥੇ ਹੈ। ਹੁਣ ਕਹੋਗੇ ਇਹਦੀਆਂ ਬੜੀਆਂ ਜੇਲ੍ਹਾਂ ਕੁਰਬਾਨੀਆਂ। ਆ ਝਾੜੂ ਵਾਲਾ ਤੁਹਾਡਾ ਜਿਹੜਾ ਇੱਥੋਂ ਦਾ ਐਮਐਲਏ ਹੈ, ਮੈਂ ਕਹਿੰਦਾ ਜਮਾਂ ਹੀ ਪਾਗਲ ਆ ਉਹਦਾ। ਉਹ ਮੈਨੂੰ ਕੋਈ ਦੱਸ ਰਿਹਾ ਸੀ ਨਸ਼ੇ ਉਹ ਵੇਚਦਾ, ਲੋਕਾਂ ਤੋਂ ਫਿਰੌਤੀਆਂ ਲੈਂਦਾ, ਆਈਲੈਟਸ ਵਾਲ ਤੋਂ ਫਿਰੌਤੀਆਂ ਲੈਂਦਾ, ਕਬਜ਼ੇ ਕਰੀ ਬੈਠਾ ਟਰੱਕ ਯੂਨੀਅਨ ਤੇ, ਮਹੀਨੇ ਬੰਦੇ ਐ। ਹੁਣ ਇਹ ਜਿਹੇ ਤਾਂ ਬੰਦੇ ਐ। ਅਸਲੀ ਮੈਂ ਤੁਹਾਨੂੰ ਸਹੀ ਦੱਸਾਂ ਕੀ ਕਮੀ ਰਹੀ ਤੁਹਾਡੀ, ਤੁਸੀਂ ਬੰਦਾ ਤਾਂ ਦੇਖਿਆ ਨਹੀਂ, ਇਕੱਲਾ ਝਾੜੂ ਦੇਖਿਆ ਵੋਟਾਂ ਪਾਉਣ ਤੋਂ ਪਹਿਲੇ। ਪੂਰੇ ਪੰਜਾਬ 'ਚ ਲੋਕਾਂ ਨੂੰ ਤਾਂ ਬਾਅਦ 'ਚ ਪਤਾ ਲੱਗਿਆ ਕਿ ਐਮਐਲਏ ਇਹਨੂੰ ਬਣਾ ਲਿਆ ਆਪਾਂ। ਆ 3 ਸਾਲ ਤਾਂ ਦੇਖ ਲਓ ਝਾੜੂ ਵਾਲੇ ਦੇ, ਇੱਥੇ ਕਿੰਨਾ ਰੁਪਿਆ ਯਾਦੀ ਜੀ ਇੱਥੇ?
ਉਹ ਆਇਆ ਹੀ ਨਹੀਂ ਜੀ, 1 ਰੁਪਿਆ ਵੀ ਨਹੀਂ ਆਇਆ ਜੀ।
ਉਹ ਬੀਬੀਆਂ ਨੂੰ 1000 ਰੁਪਿਆ ਆ ਗਿਆ?
1 ਰੁਪਿਆ ਵੀ ਨਹੀਂ ਆਇਆ ਜੀ।
ਐਕਚੁਅਲੀ ਨਾ ਭਗਵੰਤ ਮਾਨ ਨੇ ਭੇਜਤਾ, ਤੁਹਾਡੇ ਐਮਐਲਏ ਦੇ ਘਰੇ ਬੋਰੀਆਂ ਪਈਆਂ, ਜਾ ਕੇ ਲੈ ਆਓ। ਤੁਹਾਡੇ ਗਲਤ ਫੈਸਲੇ ਨਾਲ ਆਪਾਂ ਕਿੰਨੇ ਪਿੱਛੇ ਚਲੇ ਗਏ। ਤਜਰਬਾ ਕਰਨਾ ਛੱਡ ਦਿਓ। ਅੱਜ ਗੁਜਰਾਤੀ ਦੇਖੋ ਕਿੰਨੇ ਸਿਆਣੇ ਆ ਆਪਣੇ ਤੋਂ, 35 ਸਾਲ ਹੋ ਗਏ ਲਗਾਤਾਰ bjp ਨੂੰ ਪਾਉਂਦੇ, ਮੋਦੀ ਨੂੰ ਪਾਉਂਦੇ ਵੋਟਾਂ, ਕਿਉਂਕਿ ਉਹਨੂੰ ਪਤਾ ਹੈ ਕਿ ਦੇਣ ਵਾਲਾ ਮੋਦੀ ਹੈ ਗੁਜਰਾਤ 'ਚ। ਇੱਥੇ ਸਾਰਾ ਕੁਝ ਬਣਾਉਣ ਵਾਲਾ, ਤੁਹਾਡੇ ਨਾਲ ਖੜਨ ਵਾਲਾ, ਤੁਹਾਡੀ ਢਾਲ ਬਣਨ ਵਾਲਾ akali dal ਹੈ। ਪਰ ਆਪਾਂ ਨਹੀਂ, ਆਪਣੀ ਨੂੰ ਛੱਡ ਕੇ ਆਹ ਵੀ ਤਜਰਬਾ ਕਰ ਲਓ, ਆਹ ਵੀ ਤਜਰਬਾ ਕਰ ਲਓ। ਇੱਕ ਤਜਰਬਾ ਦਾ ਮਤਲਬ 5 ਸਾਲ ਖਰਾਬ।